Hello, welcome you all in my channel Concept Guru A K, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਅੱਜ Electorate ਟੌਪਿਕ ਤੇ ਜਿਹੜਾ ਚੋਣ ਮੰਡਲ ਹੈ, ਪਲੱਸ ਟੂ Political Science ਦੇ ਪਾਰਟ ਏ ਦੇ ਵਿੱਚ ਇਹ ਟੌਪਿਕ ਹੈ। ਕਈ ਬੁੱਕਸ ਵਿੱਚ ਇਹ ਟੌਪਿਕ ਨਹੀਂ ਹੈਗਾ, ਇਸ ਕਰਕੇ ਮੈਂ ਇਹ ਟੌਪਿਕ ਨਾਲ ਰਿਲੇਟਡ ਪ੍ਰਸ਼ਨ ਉੱਤਰ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕਰ ਰਿਹਾ ਵੀ ਤਾਂ ਕਿ ਇਸ ਟੌਪਿਕ ਨਾਲ ਰਿਲੇਟਡ ਕੁਐਸਚਨ ਆਨਸਰ ਵੀ ਤੁਸੀਂ ਯਾਦ ਕਰ ਪਾਓ। ਸੋ ਆਓ ਦੇਖੀਏ, ਕੁਐਸਚਨ ਜ਼ਿਆਦਾ ਵੱਡੇ ਨਹੀਂ ਹੈ, ਛੋਟੇ ਕੁਐਸਚਨ ਹੀ ਨੇ, ਪਹਿਲਾਂ ਉਹ ਦੇਖੀਏ। Electorate ਯਾਨੀ ਚੋਣ ਮੰਡਲ ਟੌਪਿਕ ਦਾ ਨਾਂ ਹੈ। ਛੋਟੇ ਕੁਐਸਚਨ ਆਪਾਂ ਫਟਾਫਟ ਦੇਖ ਲਈਏ। ਸਮੁੱਚੇ ਮਤਦਾਤਾ ਨੂੰ ਸਮੂਹਕ ਰੂਪ ਵਿੱਚ ਕੀ ਕਹਿੰਦੇ ਨੇ? ਚੋਣ ਮੰਡਲ, Electorate। ਦੂਜਾ ਪ੍ਰਸ਼ਨ, ਬਾਲਗ ਮਤ ਅਧਿਕਾਰ ਤੋਂ ਕੀ ਭਾਵ ਹੈ? ਇਹਦਾ ਉੱਤਰ ਹੈ ਕੇਵਲ ਬਾਲਗ ਪੁਰਖਾਂ ਨੂੰ ਮਤ ਦੇਣ ਦਾ ਅਧਿਕਾਰ। ਬਾਲਗ ਨੂੰ ਕਿਹਾ ਜਾਂਦਾ ਭਾਰਤ ਵਿੱਚ ਅਠਾਰਾਂ ਸਾਲ ਤੋਂ ਉੱਪਰ। ਤੀਜਾ ਪ੍ਰਸ਼ਨ, ਸਰਵ ਵਿਆਪਕ ਬਾਲਗ ਮਤ ਅਧਿਕਾਰ ਤੋਂ ਤੁਸੀਂ ਕੀ ਸਮਝਦੇ ਹੋ? ਸਰਵ ਵਿਆਪਕ ਹਰੇਕ ਬਾਲਗ ਪੁਰਖ ਅਤੇ ਇਸਤਰੀ ਨੂੰ ਬਿਨਾਂ ਭੇਦਭਾਵ ਦੇ ਮਤ ਅਧਿਕਾਰ ਦੇਣਾ। ਚੌਥਾ ਪ੍ਰਸ਼ਨ, ਚੋਣਾਂ ਲੋਕਤੰਤਰੀ ਪ੍ਰਣਾਲੀ ਵਿੱਚ ਕਿਹੜੀ ਵਿਧੀ ਦੁਆਰਾ ਚੋਣਾਂ ਹੋਣੀਆਂ ਹੁੰਦੀਆਂ ਨੇ? ਪ੍ਰਤੱਖ ਵਿਧੀ ਦੁਆਰਾ, ਯਾਨੀ ਡਾਇਰੈਕਟ ਮੈਥਡ ਦੁਆਰਾ। ਅਪ੍ਰਤੱਖ ਚੋਣ ਵਿਧੀ ਕੀ ਹੁੰਦੀ ਹੈ? ਅਪ੍ਰਤੱਖ ਰੂਪ ਵਿੱਚ ਚੁਣੇ ਗਏ ਪ੍ਰਤੀਨਿਧਾਂ ਦੁਆਰਾ ਕਿਸੇ ਸੰਸਥਾ ਦੇ ਮੈਂਬਰਾਂ ਦੀ ਚੋਣ ਕਰਨਾ। ਇਸਤਰੀਆਂ ਨੂੰ ਮਤ ਅਧਿਕਾਰ ਦੇਣ ਦੇ ਪੱਖ ਵਿੱਚ ਇੱਕ ਠੋਸ ਦਲੀਲ ਦਿਓ। ਇਸਤਰੀਆਂ ਦੇ ਕੁਦਰਤੀ ਮਿਸ਼ਨ ਦੇ ਇਸਤਰੀਆਂ ਦੇ ਕੁਦਰਤੀ ਮਿਸ਼ਨ ਦੇ ਵਿਰੁੱਧ। ਸੱਤਵਾਂ, ਭਾਰਤ ਵਿੱਚ ਕਿਹੜੀਆਂ ਚੋਣਾਂ ਪ੍ਰਤੱਖ ਚੋਣ ਢੰਗ ਨਾਲ ਹੁੰਦੀਆਂ ਨੇ? ਲੋਕ ਸਭਾ ਤੇ ਰਾਜ ਵਿਧਾਨ ਸਭਾਵਾਂ ਦੀਆਂ ਚੋਣਾਂ ਪ੍ਰਤੱਖ ਚੋਣਾਂ ਰਾਹੀਂ ਹੁੰਦੀਆਂ ਨੇ। ਭਾਰਤ ਵਿੱਚ ਮਤ ਅਧਿਕਾਰ ਕਿੰਨੀ ਉਮਰ ਵਾਲੇ ਵਿਅਕਤੀ ਨੂੰ ਪ੍ਰਾਪਤ ਹੁੰਦਾ? ਅਠਾਰਾਂ ਸਾਲ। ਸਵਿਟਜ਼ਰਲੈਂਡ ਲੋਕਤੰਤਰ ਦੇ ਘਰ ਵਿੱਚ ਇਸਤਰੀ ਨੂੰ ਮਤ ਅਧਿਕਾਰ ਕਦੋਂ ਪ੍ਰਾਪਤ ਹੋਇਆ? ਸੱਤ ਫਰਵਰੀ ਉੱਨੀ ਸੌ ਇਕਹੱਤਰ ਨੂੰ। ਖੇਤਰੀ ਪ੍ਰਤੀਨਿਧਤਾ ਤੋਂ ਤੁਹਾਡਾ ਕੀ ਭਾਵ ਹੈ? ਖੇਤਰ ਦੇ ਆਧਾਰ 'ਤੇ ਨਿਸ਼ਚਿਤ ਕੀਤੇ ਹੋਏ ਚੋਣ ਖੇਤਰਾਂ ਦੇ ਆਧਾਰ 'ਤੇ ਚੋਣ ਕਰਨੀ। ਖੇਤਰੀ ਪ੍ਰਤੀਨਿਧਤਾ ਤੋਂ ਇਲਾਵਾ ਕਿਸੇ ਹੋਰ ਪ੍ਰਤੀਨਿਧਤਾ ਦੇ ਸਿਧਾਂਤ ਦਾ ਨਾਂ ਲਿਖੋ। ਪੇਸ਼ਾਵਰ ਪ੍ਰਤੀਨਿਧਤਾ ਦਾ ਸਿਧਾਂਤ, ਯਾਨੀ ਪ੍ਰਿੰਸੀਪਲ ਆਫ ਫੰਕਸ਼ਨਲ ਰਿਪਰੈਜ਼ੈਂਟੇਸ਼ਨ। ਪੇਸ਼ਾਵਰ ਪ੍ਰਤੀਨਿਧਤਾ ਦੇ ਦੋ ਸਿਧਾਂਤਕਾਰਾਂ ਦੇ ਨਾਂ ਲਿਖੋ। ਜੀ ਡੀ ਐਚ ਕੋਲ ਤੇ ਗ੍ਰਾਹਮ ਵਾਲਸ। ਸਧਾਰਨ ਬਹੁਮਤ ਪ੍ਰਤੀਨਿਧਤਾ ਪ੍ਰਣਾਲੀ ਦੀ ਮੁੱਖ ਵਿਸ਼ੇਸ਼ਤਾ ਲਿਖੋ। ਚੋਣ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਪ੍ਰਾਪਤ ਕਰਨ ਵਾਲੇ ਉਮੀਦਵਾਰ ਦੀ ਜਿੱਤ ਹੋਣਾ, ਇਸ ਨੂੰ ਸਧਾਰਨ ਬਹੁਮਤ ਪ੍ਰਤੀਨਿਧਤਾ ਪ੍ਰਣਾਲੀ ਕਿਹਾ ਜਾਂਦਾ ਹੈ।
ਮਤ ਅਧਿਕਾਰ ਦਾ ਕੀ ਅਰਥ ਹੈ? ਵੋਟ ਪਾਉਣ ਦੇ ਅਧਿਕਾਰ ਨੂੰ ਮਤ ਅਧਿਕਾਰ ਕਿਹਾ ਜਾਂਦਾ। ਬਾਲਗ ਮਤ ਅਧਿਕਾਰ ਕੀ ਅਰਥ ਹੈ? ਬਾਲਗ ਮਤ ਅਧਿਕਾਰ ਤੋਂ ਭਾਵ ਸਾਰੇ ਬਾਲਗ ਵਿਅਕਤੀਆਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਮਤ ਅਧਿਕਾਰ ਦੇਣਾ। ਬਾਲਗ ਮਤ ਅਧਿਕਾਰ ਦੇ ਪੱਖ ਵਿੱਚ ਕੋਈ ਇੱਕ ਦਲੀਲ ਦਿਓ। ਪ੍ਰਜਾਤੰਤਰ ਯਾਨੀ ਲੋਕਤੰਤਰ ਵਿੱਚ ਸਾਰੇ ਵਿਅਕਤੀ ਬਰਾਬਰ ਮੰਨੇ ਜਾਂਦੇ ਨੇ। ਬਾਲਗ ਮਤ ਅਧਿਕਾਰ ਦੇ ਵਿਰੁੱਧ ਇੱਕ ਦਲੀਲ ਦਿਓ। ਸਾਰੇ ਵਿਅਕਤੀਆਂ ਨੂੰ ਬਰਾਬਰ ਰੂਪ ਨਾਲ ਅਧਿਕਾਰ ਦੇਣਾ ਤਰਕਹੀਣ ਹੈ। ਸੰਸਦੀ ਸੰਸਦੀ ਲੋਕਤੰਤਰ ਵਿੱਚ ਬਾਲਗ ਮਤ ਅਧਿਕਾਰ ਦਾ ਕੀ ਮਹੱਤਵ ਹੈ? ਬਾਲਗ ਮਤ ਅਧਿਕਾਰ ਨਾਲ ਅਲਪਸੰਖਿਅਕ ਯਾਨੀ ਘੱਟ ਗਿਣਤੀਆਂ ਨੂੰ ਸੰਸਦ ਵਿੱਚ ਅਣੁ ਉਚਿਤ ਪ੍ਰਤੀਨਿਧਤਾ ਮਿਲ ਜਾਂਦੀ ਹੈ ਅਤੇ ਬਹੁਸੰਖਿਅਕ ਵੀ ਅਲਪਸੰਖਿਅਕ ਦੀ ਭਾਵਨਾਵਾਂ ਦਾ ਆਦਰ ਕਰਦੇ ਹਨ। ਮਹਿਲਾ ਮਤ ਅਧਿਕਾਰ ਦਾ ਕੀ ਅਰਥ ਹੈ? ਮਹਿਲਾ ਮਤ ਅਧਿਕਾਰ ਦਾ ਅਰਥ ਹੈ ਬਿਨਾਂ ਕਿਸੇ ਭੇਦਭਾਵ ਦੇ ਮਹਿਲਾਵਾਂ ਨੂੰ ਮਤਦਾਨ ਮਤਦਾਨ ਦਾ ਅਧਿਕਾਰ ਦੇਣਾ। ਇਸਤਰੀ ਮਤ ਅਧਿਕਾਰ ਦੇ ਵਿਰੋਧ ਵਿੱਚ ਤਰਕ ਦਿਓ। ਜ਼ਿਆਦਾਤਰ ਇਸਤਰੀਆਂ ਆਪਣੇ ਪਤੀ, ਪਿਤਾ ਜਾਂ ਭਾਈ ਦੇ ਕਹਿਣ ਅਨੁਸਾਰ ਹੀ ਆਪਣੇ ਮਤ ਦਾ ਪ੍ਰਯੋਗ ਕਰਦੀਆਂ ਹਨ। ਉਹਨਾਂ ਵਿੱਚ ਇੰਨੀ ਸੋਚ ਵਿਚਾਰ ਕਰਨ ਦੀ ਸਮਰੱਥਾ ਨਹੀਂ ਹੁੰਦੀ ਕਿ ਵੋਟ ਨੂੰ ਦਿੱਤੀ ਜਾਣ ਵਾਲੀ ਕਿਸ ਨੂੰ ਦਿੱਤੀ ਜਾਣੀ ਚਾਹੀਦੀ ਹੈ। ਅਪ੍ਰਤੱਖ ਚੋਣ ਪ੍ਰਣਾਲੀ ਤੋਂ ਕੀ ਭਾਵ ਹੈ? ਜਦੋਂ ਵੋਟਰ ਪ੍ਰਤੱਖ ਰੂਪ ਵਿੱਚ ਆਪਣੀ ਵੋਟ ਦੀ ਵਰਤੋਂ ਦੁਆਰਾ ਪ੍ਰਤੀਨਿਧੀਆਂ ਦੀ ਚੋਣ ਨਹੀਂ ਕਰਦੇ, ਸਗੋਂ ਕੁਝ ਚੋਣਕਾਰਾਂ ਦੀ ਚੋਣ ਕਰਦੇ ਹਨ ਅਤੇ ਉਹ ਚੋਣਕਾਰ ਅੱਗੇ ਪ੍ਰਤੀਨਿਧੀਆਂ ਦੀ ਚੋਣ ਕਰਦੇ ਹਨ, ਤਾਂ ਇਸ ਨੂੰ ਅਪ੍ਰਤੱਖ ਚੋਣ ਪ੍ਰਣਾਲੀ ਕਿਹਾ ਜਾਂਦਾ ਹੈ। ਭਾਰਤ ਵਿੱਚ ਜਿਵੇਂ ਰਾਜ ਸਭਾ ਦੇ ਮੈਂਬਰ ਜਾਂ ਰਾਸ਼ਟਰਪਤੀ ਦੀ ਚੋਣ ਅਪ੍ਰਤੱਖ ਢੰਗ ਨਾਲ ਹੁੰਦੀ ਹੈ। ਚੋਣ ਮੰਡਲ ਕੀ ਹੁੰਦਾ? ਚੋਣਕਾਰਾਂ ਦੇ ਸਮੂਹ ਨੂੰ ਚੋਣ ਮੰਡਲ ਦਾ ਨਾਂ ਦਿੱਤਾ ਜਾਂਦਾ। ਪ੍ਰਤੱਖ ਚੋਣ ਪ੍ਰਣਾਲੀ ਤੋਂ ਕੀ ਭਾਵ ਹੈ? ਜਿਸ ਚੋਣ ਪ੍ਰਣਾਲੀ ਦੁਆਰਾ ਪ੍ਰਤੀਨਿਧੀ ਪ੍ਰਤੱਖ ਰੂਪ ਵਿੱਚ ਮਤਦਾਤਾਵਾਂ ਦੁਆਰਾ ਚੁਣੇ ਜਾਂਦੇ ਨੇ, ਉਸ ਚੋਣ ਪ੍ਰਣਾਲੀ ਨੂੰ ਪ੍ਰਤੱਖ ਚੋਣ ਪ੍ਰਣਾਲੀ ਕਿਹਾ ਜਾਂਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਹ ਦੇਖਿਆ ਚੋਣ Electorate, ਚੋਣ ਮੰਡਲ ਵਾਲੇ ਚੈਪਟਰ ਜਾਂ ਚੋਣਕਾਰ ਵਾਲੇ ਚੈਪਟਰ ਦੇ ਨਾਲ ਰਿਲੇਟਡ ਤੁਹਾਨੂੰ ਮੈਂ ਕੁਝ ਇੰਪੋਰਟੈਂਟ ਕੁਐਸਚਨ ਦੱਸੇ ਨੇ। ਇਸ ਚੈਪਟਰ ਵਿੱਚ ਵੱਡੇ ਇੰਪੋਰਟੈਂਟ ਕੁਐਸਚਨ ਦੋ ਤਿੰਨ ਨੇ ਵੈਸੇ, ਪਰ ਉਨੇ ਇੰਪੋਰਟੈਂਟ ਵੀ ਨਹੀਂ, ਪਰ ਮੈਂ ਇਹ ਚਾਹੁੰਦਾ ਵੀ ਤੁਸੀਂ ਉਹ ਜ਼ਰੂਰ ਦੇਖ ਲੈਣਾ ਇੱਕ ਵਾਰ। ਪ੍ਰਤੱਖ ਚੋਣ ਪ੍ਰਣਾਲੀ ਦੇ ਗੁਣ ਤੇ ਔਗੁਣ, ਅਪ੍ਰਤੱਖ ਚੋਣ ਪ੍ਰਣਾਲੀ ਦੇ ਗੁਣ ਤੇ ਔਗੁਣ। ਇੱਕ ਬਾਲਗ ਮਤ ਅਧਿਕਾਰ ਨਾਲ ਸੰਬੰਧਿਤ ਜਿਹੜਾ ਪ੍ਰਸ਼ਨ ਆ ਸਕਦਾ, ਬਾਲਗ ਮਤ ਅਧਿਕਾਰ ਦੇ ਹੱਕ ਤੇ ਵਿਰੋਧ ਵਿੱਚ ਦਲੀਲਾਂ ਦਿਓ। ਸੋ ਪਿਆਰੇ ਵਿਦਿਆਰਥੀਓ, ਵੇਖਦੇ ਰਹੋ ਮੇਰਾ ਚੈਨਲ Concept Guru AK. Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। Thank you.